ਪਹਿਲਾਂ ਆਪਾਂ ਸਾਰੇ ਪੈਨ ਕਾਰਡ 'ਤੇ ਰੱਖਦੇ ਹਾਂ, ਪੈਨ ਕਾਰਡ ਬੜਾ ਹੀ ਜ਼ਰੂਰੀ ਹੋ ਗਿਆ, ਤੁਹਾਨੂੰ ਪਤਾ ਹੀ ਹੈ। ਪਰ ਇੱਕ ਹੋਰ PAN card two point zero PAN card ਕਹਿੰਦੇ ਵੀ ਸਰਕਾਰ ਲੈ ਕੇ ਆ ਰਹੀ ਹੈ। ਇਹ ਮਸਲਾ ਹਾਲਾਂਕਿ ਉਹ ਤਾਂ ਇਹ ਦੱਸ ਰਿਹਾ ਕਿ ਟੈਕਸ ਟੁਕਸ ਚੋਰੀ ਵਾਲਾ ਮਸਲਾ ਹੈ, ਕੋਈ ਹੋਰ ਵੀ ਮਸਲਾ ਹੈ? ਕਾਹਦੇ ਕਰਕੇ ਹੁਣ ਇਹ ਪੈਨ ਕਾਰਡ ਇੱਕ ਰੱਖਣਾ ਜ਼ਰੂਰੀ ਕਰ ਰਹੇ ਆ, ਅਤੇ ਜੇ ਇੱਕ ਤੋਂ ਵੱਧ ਰੱਖਿਆ ਤਾਂ ਉਹਦੇ 'ਚ ਵੀ ਫਿਰ ਸਜ਼ਾ ਵਾਲਾ ਕੰਮ ਹੀ ਸ਼ਾਇਦ।
ਦੇਖੋ, ਪੈਨ ਤੇ I T act ਹੈ ਉੱਨੀ ਸੌ ਇਕਾਹਠ ਵਾਲਾ, ਉਹ ਪੜ੍ਹ ਲਿਓ, ਇਨਕਮ ਟੈਕਸ ਐਕਟ ਹੈ, ਸਰਲ ਹੀ ਹੈ, ਇੰਨਾ ਜ਼ਿਆਦਾ ਔਖਾ ਨਹੀਂ, ਜੇ ਬੰਦਾ ਥੋੜ੍ਹਾ ਬਹੁਤਾ ਟਾਈਮ ਲਾਵੇ ਨਾ ਸਮਝ ਜਾਂਦਾ ਹੈ।
ਜੀ। ਹੂੰ ਹੂੰ। ਜੀ।
ਉਹਦੇ ਤਹਿਤ ਆਉਂਦਾ ਹੈ ਜਿਹੜਾ ਪੈਨ ਕਾਰਡ ਹੁੰਦਾ ਹੈ।
ਜੀ।
ਠੀਕ ਹੈ ਜੀ, ਪੈਨ ਕਾਰਡ ਸਾਰਿਆਂ ਦਾ ਬਣਿਆ ਹੋਇਆ, ਤਕਰੀਬਨ ਇੰਡੀਆ 'ਚ ਅਠੱਤਰ ਕਰੋੜ ਪੈਨ ਕਾਰਡ ਆ।
ਹੂੰ।
ਹੁਣ ਇਹਨਾਂ ਨੇ ਉਹ ਪੈਨ ਕਾਰਡ ਦੀ ਜਿਹੜੀ ਹੈਗੀ ਆ ਸੀਰੀਜ਼, ਉਹ ਦੋ ਪੁਆਇੰਟ ਜ਼ੀਰੋ ਸ਼ੁਰੂ ਕੀਤੀ ਹੋਈ ਹੈ ਨਵੇਂ ਸਿਰੇ ਤੋਂ।
ਜ਼ੀਰੋ। ਜੀ। ਹੂੰ।
ਠੀਕ ਹੈ ਜੀ, ਸੀਰੀਜ਼ ਕਹਿ ਲਓ ਜਾਂ ਕਹਿ ਲਓ ਕੋਈ ਪੜਾਅ ਆ ਦਾ, ਉਹਦੇ ਵਿੱਚ ਕੀ ਨਹੀਂ, ਉਹਦੇ 'ਚ ਇੱਕ ਇੱਕ ਦੋ ਅਮੈਂਡਮੈਂਟ ਨੇ, ਜਿੱਦਾਂ ਹੁਣ ਇਹਨਾਂ ਨੇ ਜੁਰਮਾਨਾ ਰੱਖ ਦਿੱਤਾ ਹੈ ਕਿ ਇੱਕ ਧਾਰਾ ਹੈ ਦੋ ਸੌ ਬਹੱਤਰ ਬੀ ਹੈ ਸ਼ਾਇਦ, ਉਹਦਾ ਇਸਤੇਮਾਲ ਕਰਕੇ ਮੰਨ ਲਓ ਕਿਸੇ ਕੋਲ ਇੱਕ ਤੋਂ ਵੱਧ ਪੈਨ ਕਾਰਡ ਹੈ ਤਾਂ ਉਹਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਲੱਗੂਗਾ।
ਉਹਦਾ ਕੋਈ ਬੈਸਟ ਵਰਜਨ, ਵਧੀਆ ਵਰਜਨ ਕਹਿ ਦਈਏ ਉਹਦਾ। ਜੀ। ਹੂੰ।
ਤੇ ਜੇ ਮੰਨ ਲਓ ਇੱਕ ਤੋਂ ਵੱਧ ਹੈ ਤੇ ਫਿਰ ਉਹਦਾ ਕੀਤਾ ਕੀ ਜਾਵੇ? ਤਾਂ ਦੇਖੋ, ਮੇਰੇ ਖਿਆਲ ਦੇ ਨਾਲ N S D L ਕੁਛ ਐਸੀ ਇੱਕ ਨਾ ਵੈਬਸਾਈਟ ਹੈ, ਉਹ ਤੁਸੀਂ YouTube ਤੇ ਸਰਚ ਕਰੋਗੇ ਤੁਹਾਨੂੰ ਉਹ ਮਿਲ ਵੀ ਜਾਣੇ ਆ, ਵੀਡੀਓ ਬਣੇ ਹੁੰਦੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਜਾ ਕੇ ਕਰੋ, ਤਾਂ ਉਹ ਉਹਦੇ ਤੇ ਜਾ ਕੇ ਤੁਸੀਂ ਉਹਨੂੰ ਸਰੈਂਡਰ ਕਰ ਸਕਦੇ ਹੋ ਆਨਲਾਈਨ ਵੀ।
ਜੀ। ਹੂੰ ਹੂੰ। ਜੀ।
ਆਫਲਾਈਨ ਕਰਨਾ ਤਾਂ ਫਾਰਮ ਭਰ ਕੇ ਸੇਵਾ ਕੇਂਦਰ ਤੇ ਆਦਿ ਕੇ ਜਿਹੜਾ ਪੁੱਛਗਿੱਛ ਕਰਕੇ ਉੱਥੇ ਵੀ ਤੁਸੀਂ ਕਰ ਸਕਦੇ ਹੋ।
ਹੂੰ ਹੂੰ ਹੂੰ। ਜੀ।
ਤੇ ਜੇ ਮੰਨ ਲਓ ਨਹੀਂ ਕਰਦੇ ਤੇ ਕਿਸੇ ਕੋਲ ਇੱਕ ਤੋਂ ਵਧੇਰੇ ਪੈਨ ਕਾਰਡ ਪਾਏ ਜਾਂਦੇ ਆ ਤਾਂ ਫਿਰ ਉਹ ਬੰਦਾ ਦਸ ਹਜ਼ਾਰ ਰੁਪਈਆ ਦੇ ਕੇ ਛੁੱਟੇਗਾ।
ਹੂੰ।
ਹਾਲਾਂਕਿ ਹਾਲੇ ਤੇ ਉਹਨਾਂ ਨੇ ਦਸ ਹਜ਼ਾਰ ਫਾਈਨ ਕੀਤਾ, ਹੋ ਸਕਦਾ ਆਉਣ ਵਾਲੇ ਸਮੇਂ 'ਚ ਇਸ ਨੂੰ ਵਧਾ ਦੇਣ ਜਾਂ ਸਜ਼ਾ ਯੋਗ ਵੀ ਬਣਾ ਦੇਣ, ਕੋਈ ਇਹਨਾਂ ਦਾ ਪਤਾ ਨਹੀਂ ਲੱਗਦਾ।
ਵਧਾ ਵੀ ਦੇਣ। ਜੀ।
ਸੋ ਪੈਨ ਕਾਰਡ ਦੇ ਮਾਮਲੇ 'ਚ ਇਹੋ ਹੀ ਨਿਚੋੜ ਆ ਕਿ ਜਿਹਦੇ ਕੋਲ ਇੱਕ ਤੋਂ ਵੱਧ ਪੈਨ ਕਾਰਡ ਹੋਇਆ ਤੇ ਜਾਂ ਤਾਂ ਉਹ ਸਰੈਂਡਰ ਕਰ ਦਊਗਾ ਤੇ ਜਾਂ ਫਿਰ ਉਹ ਦਸ ਹਜ਼ਾਰ ਨੂੰ ਲੂਪਰੀ ਲਵਾਉਣ ਵਾਸਤੇ ਤਿਆਰ ਰਵੇ।
ਹੂੰ। ਹੂੰ। ਜੀ। ਹੂੰ।
ਸਿੰਪਲ ਆ।
ਬਿਲਕੁਲ ਸਿੰਪਲ ਜਿਹਾ ਫੰਡਾ ਭਾਈ, ਪਰ ਪੈਨ ਕਾਰਡ ਇੱਕੋ ਚਾਹੀਦਾ ਅਤੇ ਚਾਹੀਦਾ ਬੜਾ ਜ਼ਰੂਰੀ ਹੈ। ਅਤੇ ਜਿਹੜਾ ਦੋ ਪੁਆਇੰਟ ਜ਼ੀਰੋ ਹੈ, ਇੱਕ ਤਰ੍ਹਾਂ ਦਾ ਵਰਜ਼ਨ ਕਹਿ ਲਓ ਜਾਂ ਇੱਕ ਤਰ੍ਹਾਂ ਦੀ ਜਿਹੜੀ ਅਮੈਂਡਮੈਂਟ ਜਿਵੇਂ ਤੁਸੀਂ ਕਿਹਾ ਉਹਦੇ 'ਚ ਕੀਤੀ ਹੋਈ ਹੈ ਉਹੀ।
ਆ ਉਹ ਬਿਲਕੁਲ ਜਿਹੜੀ ਇਹਨਾਂ ਦੀ ਇਦਾਂ ਦੀ ਮੁਹਿੰਮ ਚੱਲਦੀ ਰਹਿੰਦੀ ਆ ਆਰਥਿਕ ਸੁਧਾਰਾਂ ਦੀ ਜਾਂ ਟੈਕਸ ਸੁਧਾਰਾਂ ਦੀ, ਉਹ ਸਾਰਾ ਸਾਰਾ ਕੁਝ ਉਹਦਾ ਪਾਰਟ ਹੀ ਹੁੰਦਾ।
ਜੀ।
ਕੋਈ ਡਰਨ ਦੀ ਗੱਲ ਨਹੀਂ ਹੈਗੀ ਕਿ ਦੋ ਪੁਆਇੰਟ ਜ਼ੀਰੋ ਆ ਗਿਆ ਤਾਂ ਸਾਡੇ ਪੈਨ ਕਾਰਡ ਦੁਬਾਰਾ ਬਣਨਗੇ, ਐਸਾ ਕੁਝ ਨਹੀਂ ਹੈ।
ਹੂੰ। ਹੂੰ।
ਕੋਈ ਅਪਡੇਸ਼ਨ ਕਰਾਉਣੀ ਵੀ ਜ਼ਰੂਰੀ ਹੋਈ ਤਾਂ ਹੋ ਜਾਂਦੀ ਹੈ, ਸਿੰਪਲ ਫੰਡ ਹੀ ਅੱਜ ਕੱਲ੍ਹ, ਕੋਈ ਜ਼ਿਆਦਾ ਔਖਾ ਨਹੀਂ ਹੈ।
ਹੋ ਜਾਂਦੀ ਹੈ ਜੀ। ਜੀ ਜੀ।
ਪਰੰਤੂ ਰੌਲਾ ਇਹ ਹੈ ਕਿ ਜਿਨ੍ਹਾਂ ਦੇ ਕੋਲ ਇੱਕ ਤੋਂ ਵਧੇਰੇ ਹੋਇਆ ਉਹਨਾਂ ਵਾਸਤੇ ਦਿੱਕਤ ਹੈਗੀ ਹੈ ਜੀ।
ਹੂੰ ਹੂੰ ਬਿਲਕੁਲ।